ਅਬ ਤੋਂ ਪਹਿਲਾਂ ਮੈਂ ਜਲੰਧਰ ਆਇਆ ਸੀ ਘਰ ਦੇ ਤੋਂ ਚੋਰੀਆਂ ਆਇਆ ਸੀ ਘਰ ਦੇ ਤਾਂ ਲੋ ਕਰਨਾ ਨਹੀਂ ਜਲੰਧਰ ਧਰਦੀ ਭੇਜਣਾ ਮੁੰਡਾ ਕੱਲਾ ਕੱਲਾ ਮੁੰਡਾ ਕੀ ਪਤਾ ਗੁੰਮ ਹੋ ਜੂਏ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ ਮੈਨੂੰ ਮੇਰੇ ਵੀਰ ਇਹ ਮੋੜ ਦਿਓ ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ ਵੀਰ ਪੀ ਲੈ ਕੇ ਮੈਂ ਵਾਪਸ ਚਲਾ ਗਿਆ ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸੁਪਰਸਟਾਰ ਬਣ ਗਿਆ ਸੀ ਮੌਕਾ ਸੀ ਜਲੰਧਰ ਵਿੱਚ ਚੋਣ ਪ੍ਰਚਾਰ ਦਾ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਇੱਕ ਪੁਰਾਣਾ ਕਿੱਸਾ ਸੁਣਾਇਆ ਉਹ ਸੀ ਉਹਨਾਂ ਦੀ ਪਹਿਲੀ ਵਾਰ ਜਲੰਧਰ ਆਉਣ ਦਾ ਜਦੋਂ ਘਰਦਿਆਂ ਤੋਂ ਡਰਦੇ ਸੰਗਰੂਰ ਤੋਂ ਜਲੰਧਰ ਪਹੁੰਚੇ ਸਨ ਸਭ ਤੋਂ ਪਹਿਲਾਂ ਮੈਂ ਜਦ ਜਲੰਧਰ ਆਇਆ ਸੀ ਘਰਦਿਆਂ ਤੋਂ ਚੋਰੀਆਂ ਆਇਆ ਸੀ ਕਿਉਂਕਿ ਮੈਨੂੰ ਗਾਣੇ ਗਾਉਣ ਦਾ ਮੇਰੇ ਕਲਾ ਜਿਹੜੀ ਅੰਦਰ ਸੀ ਉਹ ਫੁੱਟੀ ਜਾਂਦੀ ਸੀ ਘਰ ਦੇ ਜਾਣ ਨਹੀਂ ਦਿੰਦੇ ਸੀ ਕਿਤੇ ਕਹਿੰਦੇ ਪਹਿਲਾਂ ਪੜ ਪਲੱਸ 1 ਚ ਪੜਦਾ ਸੀ ਮੈਂ 17 ਸਾਲ ਦੀ ਉਮਰ ਸੀ ਮੈਂ ਕਿਹਾ ਵੀ ਦੂਰਦਰਸ਼ਨ ਤੇ ਜਾਣਾ ਹੈ ਘਰ ਦੇੰ ਦਾ ਲੋ ਕਰਨਾ ਨਹੀਂ ਵੀ ਜਲੰਧਰ ਨਹੀਂ ਭੇਜਣਾ ਮੁੰਡਾ ਇਕੱਲਾ ਇਕੱਲਾ ਮੁੰਡਾ ਕੀ ਪਤਾ ਗੁੰਮ ਹੋ ਜੂਏ ਖੋਇਆ ਜਾਊ ਮੈਂ ਕਹਤਾ ਮੈਂ ਕਿੰਜ ਕਰੇ ਮੈਂ ਕਹਤਾ ਮੈਂ ਕਿ ਜੀ ਕੈਂਪ ਲੱਗਿਆ ਇੱਕ ਕਾਲਜ ਚ ਅੱਜ ਦੀ ਰਾਤ ਲੱਗ ਜੂਗੀ ਕੱਲ ਨੂੰ ਆ ਜਾਊਗਾ ਕਹਿੰਦੇ ਚਲ ਠੀਕ ਹੈ ਕੈਂਪ ਲੱਗਿਆ ਸਨਾਮ ਹੀ ਲੱਗਿਆ ਕੋਈ ਨਹੀਂ ਉੱਥੇ ਟੀ ਸਨਾਮ ਕਾਲਜ ਪੜਦਾ ਮੈਂ ਤੜਕੀ ਬਸ ਪੜੀ ਲੇਬੜਾ ਸਿੱਧੀ ਲੁਧਿਆਣੇ ਲੁਧਿਆਣਿਆਂੋਂ ਬੱਸ ਫੜੀ ਮੈਂ ਜਲੰਧਰ ਆ ਗਿਆ ਜਲੰਧਰੋਂ ਮੈਂ ਦੂਰਦਰਸ਼ਨ ਤੇ ਚਲਾ ਗਿਆ ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀ ਇੱਕ ਜਵਾਂ ਤਰੰਗ ਉੱਥੇ ਨਵੇਂ ਮੁੰਡਿਆਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ ਮੈਂ ਜਵਾਂ ਤਰੰਗ ਵਾਲੇ ਪ੍ਰੋਡਿਊਸਰਾਂ ਨੂੰ ਮਿਲਿਆ ਉਹ ਮੈਨੂੰ ਕਹਿੰਦੇ ਕੰਟੀਨ 'ਚ ਆ ਜਾ ਇੱਥੇ ਕੰਟੀਨ ਹੈ ਜਦੋਂ ਆਪਾਂ ਦੂਰਦਰਸ਼ਨ ਦੇ ਅੰਦਰ ਬੜਦੇ ਨਾਲ ਹੀ ਕਾਬੇ ਪਾਸੇ ਕੰਟੀਨ ਕੰਡੀ ਜਲਾਗੇ ਮੈਨੂੰ ਕਹਿੰਦੇ ਚਾਰ ਜਾਣੇ ਸੀ ਉਹ ਕਹਿੰਦੇ ਚੌਥਾ ਮੈਂ ਸੀ ਕਹਿੰਦੇ ਚਾਰ ਕੱਪ ਚਾਹ ਦੇ ਤੇ ਚਾਰ ਸਮੋਸੇ ਆਰਡਰ ਕਰਦੇ ਮੈਂ ਆ ਵਧੀਆ ਕੀਤਾ ਇਹਨਾਂ ਨੇ ਸਵੇਰ ਦੀ ਭੁੱਖ ਲੱਗੀ ਪਈ ਐ ਮੈਨੂੰ ਇਹ ਇਹਨਾਂ ਨੇ ਵਧੀਆ ਕਰਤਾ ਯਾਰ ਵੀ ਚਾਰ ਸਮੋਸੇ ਹੀ ਮੰਗਾ ਲੈ ਨਾਲ ਮੈਂ ਚਾਰ ਚਾਹ ਤੇ ਚਾਰ ਸਮੋਸੇ ਕਹਤੇ ਮੈਨੂੰ ਕਹਿੰਦੇ ਹਾਂ ਵੀ ਦੱਸ ਕੀ ਐ ਤੇਰੇ ਕੋਲ ਮੈਂ ਜੋ ਮੇਰੇ ਕੋਲ ਹੈਗਾ ਸੀ ਮੈਂ ਗਾਇਆ ਕੋਈ ਆ ਹੁਣ ਨਹੀਂ ਪਸੰਦ ਆਇਆ ਉਹਨਾਂ ਨੂੰ ਮੈਨੂੰ ਕਹਿੰਦੇ ਵੀ ਕਿੱਥੋਂ ਆਇਆ ਮੈਂ ਕਹਿੰਦਾ ਸੁਨਾਮ ਤੋਂ ਆਇਆ ਕਹਿੰਦੇ ਇਹੋ ਜਿਵੇਂ ਬਸ ਜਾਂਦੀ ਐ ਮੈਂ ਨਾਲ ਜੀ ਇਹ ਜਿਵੇਂ ਬੱਸ ਕਿੱਥੇ ਦੋ ਰਾਤ ਨੂੰ ਬੱਸਾਂ ਨਹੀਂ ਚੱਲਦੀਆਂ ਸੀ 99 99 ਦੀ ਗੱਲ ਕਰ ਰਹੇ ਹਾਂ ਕਹਿੰਦੇ ਟ੍ਰੇਨ ਮੈਂ ਟ੍ਰੇਨ ਬਾਰੇ ਮੈਂ ਪਛਾਪ ਕਰ ਸਕਦਾ ਜੀ ਕਹਿੰਦੇ ਪਤਾ ਕਰ ਲਾ ਫਿਰ ਬਾਜ ਦੇਖਾ ਰਿਹਾ ਤੈਨੂੰ ਹੁਣ ਨਹੀਂ ਮੌਕਾ ਮਿਲਦਾ ਹਜੇ ਦਿਲ ਤੋੜਤਾ ਮੈਂ ਜਾਣ ਲੱਗੇ ਮੈਨੂੰ ਕਹਿੰਦੇ ਹੈਲੋ ਚਾਰ ਸਮੋਸੇ ਤੇ ਚਾਹ ਲਈ ਤੇ ਪੈਸੇ ਦੇ ਅੱਛਾ ਮੈਂ ਕਿਹਾ ਮੈਥੋਂ ਹੀ ਮੰਗਵਾਏ ਸੀ ਇਹ ਵੀ ਪੈਸੇ ਤਾਂ ਮੈਂ ਦੇ ਦੇ ਤਾ ਹੁਣ ਮੇਰੇ ਕੋਲੇ ਪੈਸੇ ਉਨੇ ਹੀ ਬਚੇ ਜਿੰਨੇ ਨਾਲ ਮੈਂ ਕਿਰਾਇਆ ਲਾ ਕੇ ਵਾਪਸ ਸਨਾਮ ਜਾ ਸਕਾਂ ਉਹਨੇ ਪੈਸੇ ਬਚੇ ਮੇਰੇ ਕੋਲੇ ਪਰ ਹਨੇਰਾ ਹੋ ਗਿਆ ਰਾਤ ਕੱਟਣੀ ਐ ਕਿੱਥੇ ਕੱਟਣੀ ਐ ਕੋਈ ਜਾਣਕਾਰ ਨਹੀਂ ਕੋਈ ਕੁਛ ਨਹੀਂ ਨਾ ਉਦੋਂ ਕੋਈ ਫੋਨ ਫੋਨ ਦਾ ਕੋਈ ਮੈਨੂੰ ਕਿਸੇ ਨੇ ਕਹਿਤਾ ਕਹਿੰਦੇ ਗੁਰਨਾਨ ਕਮਿਸ਼ਨ ਹਸਤਾਲਾ ਹਸਤਾਲ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਉੱਥੇ ਜਾਇਆ ਉੱਥੇ ਰਾਤ ਕੱਟ ਲਾ ਮੈਂ ਉਹ ਤੋਂ ਤੁਰ ਕੇ ਆ ਗਿਆ ਕਿਉਂਕਿ ਨਗੋਦਰ ਚੌਂਕ ਨਗੋਦਰ ਚੌਂਕ ਤੋਂ ਨਾਲ ਹੀ ਤਾਂ ਪ੍ਰਿਕਸ਼ਣ ਜੁੱਗ ਤੋ ਪੈਸੇ ਐ ਨਹੀਂ ਸੀ ਨਾ ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਜੀ ਮੈਂ ਰਾਤ ਕੱਟਣੀ ਆ ਆ ਮੇਰਾ ਨਾਮ ਐ ਮੈਂ ਇੱਥੋਂ ਆਇਆ ਆ ਮੇਰਾ ਰੋਲ ਨੰਬਰ ਐ ਮੇਰਾ ਆਈ ਕਾਰਡ ਐ ਕਾਲਜ ਦਾ ਉਹ ਕਹਿੰਦੇ ਠੀਕ ਐ ਕਮਰਾ ਦੇ ਦਿੰਨੇ ਆ ਚਾਬੀ ਮੈਨੂੰ ਦੇਤੀ ਮੈਨੂੰ ਕਹਿੰਦੇ 20 ਰੁਪਏ ਦੇ ਦੇ ਮੇਰੇ ਕੋਲ ਟੋਟਲ 20 ਹੀ ਸੀ ਮੈਂ ਕਿਹਾ ਜੀ ਇਹ ਕਾਦੇ ਨੇ ਕਹਿੰਦੇ ਵੀ ਜਿੰਦੇ ਦੇ ਕੁੰਜੀ ਦੇ ਨੇ ਜੇ ਸਵੇਰੇ ਜਿੰਦਾ ਕੁੰਜੀ ਵਾਪਸ ਕਰ ਦੇਗਾ ਤਬੀਲੇ ਜੀ ਮੈਂ ਆਪਸ ਮੈਂ ਕਹਿੰਦਾ ਥੋੜੀ ਥੋੜੀ ਡਿਊਟੀ ਦਾ ਬਦਲ ਜੇ ਮੈਂ ਸਵੇਰੇ ਲੈਣੀ ਪੈਣੀ ਹੈ ਮੈਨੂੰ ਪੈਸੇ ਇਹ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ ਮੈਨੂੰ ਮੇਰੇ 20 ਰੁਪਏ ਮੋੜ ਦਿਓ ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ 20 ਰੁਪਏ ਲੈ ਕੇ ਮੈਂ ਵਾਪਸ ਚਲਾ ਗਿਆ ਮੇਰਾ ਦਿਲ ਟੁੱਟ ਗਿਆ ਮੈਨੂੰ ਟੀਵੀ ਤੇ ਨਹੀਂ ਆਇਆ ਮੈਂ ਪਰ ਉਸ ਦਿਨ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਿੱਤਰਾ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਕੁਝ ਕਰਨਾ ਹੈ ਤਾਂ ਆਪ ਹੀ ਕਰ ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸੁਪਰਸਟਾਰ ਬਣ ਗਿਆ ਸੀ ਫੇਰ ਉਹ ਹੀ ਦੂਰਦਰਸ਼ਨਾਂ ਨੇ ਮੈਨੂੰ ਬੁਲਾਉਂਦੇ ਸੀ ਮੈਂ ਆਉਂਦਾ ਨਹੀਂ ਸੀ ਮੈਂ ਕਹਿੰਦਾ ਹੁਣ ਨਹੀਂ ਆਉਂਦਾ ਮੈਂ ਤੁਸੀਂ ਪਹਿਲਾਂ ਜਦੋਂ ਮੈਨੂੰ ਮੌਕਾ ਦੇਣਾ ਸੀ ਉਹ ਦਿੱਤਾ ਨਹੀਂ ਹੁਣ ਮੈਂ ਜਦੋਂ ਕੁਝ ਬਣ ਗਿਆ ਕਹਿੰਦੇ ਆ ਜਾ ਮੈਂ ਕਹਿੰਦਾ ਨਾ ਸੋ ਇਸ ਕਰਕੇ ਤਰੱਕੀਆਂ ਆਪ ਕਰਨੀਆਂ ਪੈਂਦੀਆਂ ਨੇ